ਬਾਈ ਜੀ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋ? ਵੀਰੇ, ਇਦਾਂ ਕੰਮ ਕਰਨੇ ਪੈਂਦੇ ਨੇ ਤਾਂ ਦੋ ਪੈਸੇ ਜੁੜਦੇ ਨੇ। ਕਈ ਮੇਰੇ ਵੀਰ ਕਹਿੰਦੇ ਇਹ 'ਚ ਕੁਝ ਬਚਦਾ ਨਹੀਂ। ਵੀਰੇ, ਬਚਣ ਤਾਂ ਬਹੁਤ ਕੁਛ ਆ ਇਹਦੇ ਵਿੱਚ। ਐ ਸਮਝ ਲਓ 100 ਚੋਂ ਜੇ ਅੱਧ ਤਾਂ ਬਚਦੀ ਆ, ਨਹੀਂ 40% ਤਾਂ ਕਿਤੇ ਵੀ ਨਹੀਂ ਗਿਆ ਬਈ। ਪਰ ਖੁਦ ਕੰਮ ਕਰਨਾ ਪੈਂਦਾ। ਆਪਾਂ ਚਲੋ ਬੰਦੇ ਰੱਖ ਲੈਂਦੇ ਆ ਹਨਾ ਕੰਮ ਕਰਨ ਵਾਲੇ, ਫੇਰ ਕਹਿੰਦੇ ਸਾਨੂੰ ਘਾਟਾ ਪੈ ਗਿਆ। ਵੀਰੇ, ਵਿੱਚ ਫਿਰਨਾ ਪੈਂਦਾ। ਜੇ ਫਿਰ ਵਿੱਚ ਫਿਰ ਕੇ ਕੰਮ ਕਰੋਗੇ ਤਾਂ। ਇੱਕ ਗੱਲ ਹੋਰ ਆ, ਇਹਦੇ ਉੱਤੇ ਤੁਸੀਂ ਸਾਰੀ ਉਮਰ ਮਿਹਨਤ ਨਹੀਂ ਕਰਨੀ ਨਾ। ਆਪਾਂ ਕਹਿੰਦੇ ਸਾਰੀ ਉਮਰ ਹਨਾ, ਮਤਲਬ ਗੋਹੇ ਨਾਲ ਗੋਹਾ ਹੋਣਾ ਪਊ, ਨਹੀਂ। 4-5 ਕੁ ਸਾਲ ਤੇਰੇ ਲੱਗਣਗੇ, ਉਦੋਂ ਬਾਅਦ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਉਦੋਂ ਬਾਅਦ ਤਾਂ ਮੂਹਰੇ ਬੰਦੇ ਰੱਖੇ ਹੋਣਗੇ, ਉਦੋਂ ਬਾਅਦ ਤਾਂ ਮੱਝ ਲੈ ਕੇ ਆਉਣੀ ਹਨਾ, ਫਿਰ ਤਾਂ ਤੇਰਾ ਕੰਮ ਸਾਰਾ ਦੇਖ ਰੇਖ ਤੇ ਹੋ ਜਾਊਗਾ। ਆਪਾਂ ਕਹਿੰਦੇ ਯਾਰ ਬਾਹਲੀ ਮਿਹਨਤ ਆ, ਨਹੀਂ ਵੀਰੇ, ਇਹ ਤਾਂ 4 ਕੁ ਸਾਲ ਹੀ ਤੈਨੂੰ ਮਿਹਨਤ ਕਰਨੀ ਪਊਗੀ ਇਹਦੇ ਉੱਤੇ। ਉਦੋਂ ਬਾਅਦ ਤੂੰ ਵਿਹਲਾ ਹੀ ਫਿਰੇਗਾ। ਕਿਉਂ? ਫਿਰ ਤਾਂ ਉਹ ਕੋਈ ਵੀ ਤੇ ਮੱਝ ਲੈ ਕੇ ਆਉਣੀ ਆ, ਕੋਈ ਹੋਰ ਕੰਮ ਆ, ਤੇਰਾ ਕੰਮ ਉਹ ਰਹਿ ਜਾਊਗਾ। ਇਸ ਕਰਕੇ ਆਪਾਂ ਇਹ ਕਹਿੰਦੇ ਆ ਕਿ ਕੋਈ ਵੀ ਕੰਮ ਆ ਵੀਰੇ, ਖੁਦ ਕਰੋ। ਇਹ ਕੰਮ ਦੇ ਵਿੱਚ ਤੁਹਾਨੂੰ ਹੁਣ ਵੀ ਕਹਿ ਰਿਹਾ, 4 ਕੁ ਸਾਲ ਤੁਹਾਨੂੰ ਮਿਹਨਤ ਕਰਨ ਦੀ ਲੋੜ ਆ ਗਈ, ਉਦੋਂ ਬਾਅਦ ਮਿਹਨਤ ਕਰਨ ਦੀ ਤੁਹਾਨੂੰ ਕਦੇ ਲੋੜ ਨਹੀਂ ਪੈਣੀ। ਉਦੋਂ ਬਾਅਦ ਤੁਹਾਡੀ ਰਾਖੀ ਆ, ਦਾਲ ਦਾਣਾ ਪਾਣੀ ਲੈ ਕੇ ਆਉਣਾ ਮੱਝਾਂ ਵਾਸਤੇ, ਮੱਝ ਵਧੀਆ ਖਰੀਦ ਕੇ ਲੈ ਕੇ ਆਉਣੀ, ਤੁਹਾਡਾ ਉਹ ਕੰਮ ਰਹਿ ਜਾਊਗਾ। ਗੋਹਾ ਚੱਕਣਾ, ਧਾਰਾਂ ਕੱਢਣੀਆਂ ਜਾਂ ਕੋਈ ਹੋਰ ਕੰਮ ਆ ਹਨਾ, ਗੋਹੇ ਨਾਲ ਗੋਹਾ ਹੋਣਾ, ਮਿੱਟੀ ਨਾਲ ਮਿੱਟੀ, ਉਹ ਸਾਰਾ ਕੰਮ ਜਮੀ ਘਟ ਜਾਊਗਾ। ਉਦੋਂ ਬਾਅਦ ਤੁਸੀਂ ਚਿੱਟੇ ਕੱਪੜੇ ਪਾ ਕੇ ਗੱਡੀ 'ਚ ਮੱਝ ਖਰੀਦਣ ਵਗ ਗਏ ਜਾਂ ਕਿਤੇ ਦਾਣਾ ਮੱਝਾਂ ਵਾਸਤੇ ਲਿਆਤਾ, ਫੀਡ ਲਿਆ ਕੇ ਪਾਤੀ, ਤੁਹਾਡਾ ਉਹ ਕੰਮ ਰਹਿ ਜਾਊ। ਸਿਰਫ ਤੁਹਾਨੂੰ 4 ਸਾਲ ਵਧੀਆ ਕੰਮ ਕਰਨਾ ਪਊਗਾ ਜੇ ਕਾਮਯਾਬ ਹੋਣਾ ਤਾਂ। ਪਹਿਲਾਂ ਵੀਰੇ ਮੈਂ ਖੁਦ ਆਪ ਤੁਹਾਨੂੰ ਮੈਂ ਦੱਸਿਆ, ਖੁਦ ਮੈਂ 20-25 ਡੰਗਰ ਮੈਂ ਖੁਦ ਸਾਂਭਦਾ ਰਿਹਾ 4-5 ਸਾਲ। ਤੇ ਉਦੋਂ ਬਾਅਦ ਹੁਣ ਚਲੋ ਉਸ ਹਿਸਾਬ ਨਾਲ ਆਪਣੇ ਪਸ਼ੂ ਵਧੀ ਜਾਂਦੇ ਨੇ, ਉਸ ਹਿਸਾਬ ਨਾਲ ਆਪਾਂ ਨੇ ਜਿਹੜਾ ਬੰਦਾ ਰੱਖ ਲਿਆ। ਫਿਰ ਹੁਣ ਬਸ ਆਪਣਾ ਮਾੜਾ ਮੋਟੀ ਕੰਮ ਰਹਿ ਗਿਆ ਦੇਖ ਰੇਖ ਵਾਲਾ। ਸਾਰੀ ਉਮਰ ਨਹੀਂ ਗੋਹੇ ਨਾਲ ਗੋਹਾ ਹੋਣਾ ਪੈਂਦਾ ਬਈ, ਜੇ ਕਹੋਗੇ। ਮਿਹਨਤਾਂ ਕਰਦੇ ਰਹੋ ਬਾਈ, ਮਿਹਨਤਾਂ। ਬਾਹਰ ਜਾ ਕੇ ਵੀ ਤਾਂ ਗਾਵਾਂ ਦੇ ਗੋਹਾ ਹੀ ਸਿੱਟਦੇ ਹੋ ਯਾਰ, ਉੱਥੇ ਕਿਹੜਾ ਉਹ ਹੈਗਾ। ਤੁਸੀਂ ਐਂ ਹਿਸਾਬ ਲਾਵੋ ਬਾਈ ਹਨਾ, ਬਾਹਰ ਜਾ ਕੇ ਤੁਸੀਂ 100-100, 200-200 ਗਾਂ ਸਾਂਭਦੇ ਹੋ ਹਨਾ, ਜੇ ਤੁਸੀਂ ਇੱਥੇ 20 ਮੱਝਾਂ ਹੀ ਪਾਲੋ, 20 ਮੱਝਾਂ ਪਾਲੋ, ਸਾਰੀ ਉਮਰ ਦੀ ਰੋਟੀਆਂ ਤੁਹਾਡੀਆਂ, ਨਾਲੇ ਤੁਹਾਨੂੰ ਕੰਮ ਕਰਨ ਦੀ ਲੋੜ।